ਬੱਤਲ ਕਰ ਫਿਰ ਕਹਿੰਦੇ ਕਿ ਕਿਤੇ ਸਵੇਕ ਸਿੰਘ ਜੀ ਤੁਹਾਡੇ ਕੋਲ ਕੀ ਹੈ ਜੋ ਉਹਨਾਂ ਕੋਲ ਨਹੀਂ ਹੈ ਜੋ ਫੌਜਾਂ ਦੇ ਕੋਲ ਨਹੀਂ ਹੈ ਸਮਝ ਦੀ ਸਰਕਾਰ ਕੋਲ ਜੋ ਨਹੀਂ ਤੁਹਾਡੇ ਕੋਲ ਉਹ ਜਾ ਕੀ ਹੈ ਜੋ ਉਹਨਾਂ ਕੋਲ ਨਹੀਂ ਹੈਗਾ ਕਹਿੰਦੇ ਉਹ ਭਲਿਓ ਬੇਸ਼ੱਕ ਉਹਨਾਂ ਕੋਲ ਟੈਂਕ ਨੇ ਉਹਨਾਂ ਕੋਲ ਫੌਜਾਂ ਨੇ ਉਹਨਾਂ ਕੋਲ ਹਥਿਆਰ ਨੇ ਪਰ ਜੋ ਮੇਰੇ ਕੋਲ ਹੈ ਉਹ ਉਹਨਾਂ ਦੇ ਕੋਲ ਨਹੀਂ ਹੈ ਵੀ ਤੁਹਾਡੇ ਕੋਲ ਕੀ ਇਹੋ ਜਿਹਾ ਜੋ ਉਹਨਾਂ ਕੋਲ ਨਹੀਂ ਕਹਿੰਦੇ ਮੇਰੇ ਕੋਲ ਗੁਰੂ ਗੋਬਿੰਦ ਸਿੰਘ ਮਾਰਦੀ ਬਖਸ਼ਿਸ਼ ਮੇਰੇ ਕਲਗੀਧਰ ਪ੍ਰੀਤਮ ਦੀ ਰਹਿਮਤ ਮੇਰੇ ਬਾਜਾ ਵਾਲੇ ਪ੍ਰੀਤਮ ਦੀ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਮਾਰ ਦੀ ਬਖਸ਼ਿਸ਼ ਦੇ ਰੂਪ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਜਿੰਨਾਂ ਦੇ ਕੋਲ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਹੋਵੇ ਉਹਨਾਂ ਨੇ ਫੇਰ ਘਾਟਾ ਕੱਦਾ ਉਹਨਾਂ ਨੂੰ ਬੇਸ਼ੱਕ ਮੇਰੇ ਕੋਲ ਟੈਂਕ ਨਹੀਂ ਹੈਗੇ ਵੱਡੇ ਹਥਿਆਰ ਨਹੀਂ ਹੈਗੇ ਪਰ ਮੇਰੇ ਕੋਲ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਦੇ ਰੂਪ ਦੇ ਸੰਤ ਜਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ